ਚਲੋ ਵੀ, happy birthday to you, day to you, happy birthday to you.
ਆਈ ਸ਼ਾਬਾਸ਼, happy birthday. ਕੌਣ? ਚੱਲ ਕੋਈ ਨਾ, ਵਿੱਚ ਹੀ ਖੜਾ ਲੈਂਦਾ ਫੇਰ ਕੀ।
Happy birthday.
ਹੁਣ ਤਾਂ ਮੌਕਾ ਹੈ।
ਹਾਂ।
ਹੈਪੀ ਬਾਰ
ਆਜੋ ਆਜੋ।
ਕਾੜੀ ਮਾਰਿਆ ਕਰ ਪੁੱਤ।
ਆਜੋ ਆਜੋ ਬੇਟਾ ਆਜੋ।
ਕੌਣ ਨੇ ਬੱਚੇ ਨੇ?
ਬੱਚੇ ਹੋਣਗੇ ਨਾਲ।
ਮੇਰੀ ਕੁਰਸੀ ਕਿੱਧਰ ਫਿਰਦੀ ਹੈ ਰੁੜਦੀ?
ਲੈ ਜਾ ਮਾਸੀ, ਇੱਥੇ ਬਹਿ ਜਾ।
ਚੱਕੋ।
ਕੌਣ ਹੈ?
ਆਜੋ।
ਬਹਿ ਜਾ ਮਾਸੀ।
Happy birthday.
Thank you ਤੇਰੇ।
Thank you.
ਲੈ ਪੀਸਾ ਦੇ
ਤਾਂ ਮੂੰਹ ਚੱਕ ਮਾੜਾ ਜਿਹਾ।
ਇੱਧਰ ਜਾ ਕੇ ਪੁੱਤ, ਫੋਨ ਮੈਨੂੰ
ਹਾਂ ਹੈ।
ਫੇਰ ਕਰੇਗਾ। Thank you ਪੀਸਾ ਦੇ, thank you ਸਮਾਰ ਕੇ ਨਹੀਂ ਹੋਇਆ ਪੀਸਾ ਮਾਰ
ਕਹਿ ਦੇ ਪੁੱਤ, ਕਹਿ ਦੇ ਭੂਏ।
ਚਾਕਲੇਟ ਖਾ ਲੈ ਜੰਨੀ। Happy birthday.
ਕਿਹਦਾ ਪੈਸਾ?
ਦਿੰਨੇ ਆ।
ਸੜਕ ਤੇ ਘਰ ਹੈ, ਚੋਰ ਚੱਕੇ ਡਰ ਹੈ। ਚਲੋ ਆ ਮੁੰਡੇ ਦੀ ਪ੍ਰਸਾਦੀ ਹੈ।
ਹਾਂ।
ਹਾਂ, ਲਵੇ ਦੀ ਕਰਕੇ ਲੈ ਜਾ ਮਾਸਟਰ ਨੂੰ।
Thank you.
ਬੇਬੇ ਨੇ ਤਾਂ ਆਪ ਹੀ thank you ਕਹਿੰਦਾ ਵਿਚਾਰੀ ਨੇ।
ਨਾ, ਮੈਂ ਨਹੀਂ ਕਿਹਾ।
ਅੱਛਾ।
ਕਾਇਆ ਪੁੱਤਾ, ਕਿਆ ਕਰ।
ਨਾ, ਮੈਂ ਨਹੀਂ ਗਿਆ।
ਬਾਈ ਨੇ ਚਲੋ।
ਬੇਬੇ ਨੇ ਕਹਿਤਾ।
ਉਹ ਨਹੀਂ ਕਹਦਾ ਫਿਰ ਮੁੰਡੇ ਨੇ।
ਲਓ ਜੀ,
Happy birthday.
Happy birthday.
ਥੱਕ ਰਿਹਾ ਜੋਤ ਤਾਂ।
ਹੈਪੀ
ਹੋਰ
ਥੱਕ ਰਿਹਾ ਹੈ,
ਬਰਥਡੇ।
ਉੱਥੇ ਹੀ ਫਿਰਦਾ ਹੋਊਗਾ।
ਇੱਕ ਸੌਂ ਗਿਆ, ਇੱਕ ਬੁਖਾਰ ਜਿਹਾ ਹੋ ਗਿਆ।
ਸੌਂ ਗਿਆ ਅੱਜ ਇਹ। ਹੋਰ
ਲੈ ਵੀ, ਸਾਡੇ ਵੱਲੋਂ ਤੈਨੂੰ ਆ ਗਿਫਟ, ਠੀਕ ਹੈ? ਅਸੀਂ ਤੈਨੂੰ ਕੇਕ ਹੀ ਗਿਫਟ ਕਰ ਦਿੰਦੇ ਆ।
ਬੋਲ ਲੈ ਲਈ, ਸਾਡੀ ਬਣਾ ਦੇ, ਮੈਂ ਉੱਧਰ ਜਾਂਦਾ। ਆ ਜਾ, ਸਾਰੇ ਆ ਜਾਂਦੇ।
ਸਾਰੇ ਆ ਗਏ।
ਮੈਂ ਕਰਾ ਜਾਓ।
ਕਿਹੜਾ ਕੌਣ ਸੀ ਉਹ ਬੁੱਕ ਬੁੱਕ ਲੰਘਣਾ?
ਬਾਕੀ ਉਹਦਾ ਵਿਚਾਰੇ
ਉਹਦਾ ਉਹ
ਅੱਛਾ ਅੱਛਾ।
ਆਏ ਤਾਂ ਮਿਲਣੀ ਸੀ
ਹਾਂ ਜੀ, ਸਾਹਮਣੇ ਝਾਕੋ ਸਾਰੇ, ਵੀਡੀਓ ਵੀ
ਹਾਂ
ਕੇਕ ਤੋਂ ਲਾ ਕੇ ਨੇੜੇ ਵਿਚਾਣਾ ਲਾ ਕੇ
ਕਰ ਲਾ।
ਹਾਂ ਹਾਂ, ਇਹ ਗੱਲ ਠੀਕ ਹੈ।
ਫੋਟੋ ਵੀ ਕਰ ਦੇ।
ਹਾਂ ਜੀ। ਭੁੰਦੜ ਵਾਲੇ ਜੋਤ ਦਾ ਜਨਮ ਦਿਨ ਹੈ ਬਈ ਅੱਜ। ਹਾਂਜੀ ਹਾਂ ਹਾਂ।
ਹਰਿਆਣੇ ਵਾਲੇ ਦਾ।
ਹਰਿਆਣੇ ਵਾਲੇ ਦਾ
ਹਰਿਆਣੇ ਵਾਲਾ ਜਾਟ।
ਐਚ ਆਰ ਨਾਟ ਵਾਲੇ ਆ ਨਾ ਵੀ।
ਐਚ ਆਰ ਨਾਟ ਵਾਲੇ।
ਚਲੋ ਜੀ, ਇਹ happy birthday, happy birthday to you.
Happy birthday. ਤੂੰ ਕੀ ਲੱਗਦਾ ਇਹਦਾ?
ਮਾਮਾ।
ਹਾਂ, ਮਾਮਾ ਲੱਗਿਆ।
ਹੈਲੀ ਦੀ ਟੋਪੀ ਰਹਿ ਗਈ ਮੇਰੀ। ਹੈਲੀ ਦੇ ਫੜ ਕੇ ਬੰਨਿਆ ਹੋਇਆ ਹੈ।
ਉਹ ਜਿਵੇਂ ਹੈਰੀ ਕਹਿੰਦੀ ਆ, ਕਹਿੰਦਾ ਬਿਕਰਮ ਦਾ ਮੈਂ ਮਾਮਾ ਲੱਗਦਾ।
ਵਿਕਰਮ ਮਾਮਾ ਲੱਗਦਾ, ਕਹਿੰਦਾ ਵੀ ਜਿਵੇਂ ਉਹਨਾਂ ਦਾ ਮੁੰਡਾ ਮਾਮਾ ਲੱਗਦਾ।
ਉਹ ਦੂਜਾ ਹੁਣ ਰਾਜ ਦਾ ਮੁੰਡਾ ਮਾਮਾ ਕਹਿੰਦੀ ਹੈਰੀ ਨੂੰ, ਉਹਨੇ ਆਖਿਆ ਬਿਕਰਮ ਵੀ ਮੈਨੂੰ ਮਾਮਾ ਹੀ ਕਹੂ।
ਰਾਜ ਦਾ ਮੁੰਡਾ ਮਾਮਾ। ਚਲੋ ਕਰੀਏ ਖਾਣਾ ਸ਼ੁਰੂ।
ਕਰੋ ਵੀ, ਖਾਣਾ ਦਾ ਤਾਂ ਤੁਹਾਡਾ ਕੰਮ ਹੀ ਹੈ ਮੇਨ।
ਮੰਜੇ ਤੱਕ ਲੈ।
ਬੇਬੇ ਵਾਲੀ ਗੱਲ
ਹੈ?
ਮੰਜਾ ਚੱਕ ਰਿਹਾ ਹੋਵੇ ਤੂੰ ਸਮਾਰ ਕੇ ਲੈ ਕੇ ਆਵਾਂਗੇ। ਅਸੀਂ ਜਾਵਾਂਗੇ ਫਿਰ।
ਉੱਥੇ ਲੈ ਜੀ
ਆਪਾਂ ਜਾਣਾ ਨਹੀਂ ਫਿਰ।
ਹਾਂ, ਖਾ ਲੈ।
ਖਾ ਲੈ ਪੁੱਤ, ਖਾ ਲੈ। ਲੈ ਬਈ, ਆਪਾਂ ਤਾਂ ਕਰਤਾ ਖਾਣਾ ਸ਼ੁਰੂ।
ਆ ਜਾ।
ਚਲੋ ਉਧਰ ਹੀ ਜਾਵਾਂਗੇ ਯਾਰ, ਇਹ ਬਾਕੀ ਕਰਦੇ ਹੁੰਦੇ ਨੇ ਬਾਕੀ ਤੋਂ ਬਾਅਦ ਨਾਲ।
ਇਹਨਾਂ ਨੂੰ ਤਾਂ ਪਲ ਫੜ ਕੇ ਰੱਖ।
ਸੋਹਣਾ ਸੀ।
ਕਿਹੜਾ ਫਲੇਵਰ ਹੈ ਇਹ?
ਉਹੀ ਸੀ।
ਹੈ ਪਾਈਨੇ ਉਹ ਚਾਕਲੇਟ ਹੈ ਨਾ?
ਉਹੀ ਸੀ ਪਾਰਾ
ਸਵਾਦ ਹੈ ਜੀ।
ਚਾਕਲੇਟ।
ਲੋ ਤੈਨੂੰ ਆ ਗਿਆ ਪਰ ਉਹ ਥੋੜੀ ਲੈਣਾ ਮੈਂ ਖਾ ਲਿਆ।
ਚਾਕਲੇਟ। ਦੂਜੀ ਨਿਕਲਿਆ ਤੂੰ ਤਾਂ ਕਿਉਂ?
ਇਹਨੇ ਤਾਂ ਖਾ ਲਿਆ।
ਚਾਕਲੇਟ ਵਾਲਾ ਤਾਂ ਫਿਰ ਆਪਾਂ ਵੀ ਛਕ ਲੈਂਦੇ ਹਾਂ, ਇੰਨਾ ਮਿੱਠਾ ਨਹੀਂ ਹੋਣਾ।
ਨਾ, ਸਵਾਦ ਹੈ, ਵਧੀਆ।
ਆ ਦੇਖੀ ਪਾ ਤਾ ਪਾਣੀ।
ਨਾ ਹੈ ਨਹੀਂ, ਕਰੀਮ ਜੀ ਨਾ ਪਾਓ।
ਤੈਨੂੰ ਤਾਂ ਮਿੱਠਾ ਲੱਗਦੀ ਨਹੀਂ।
ਕੋਈ ਫਰਕ ਨਹੀਂ।
ਤੈਨੂੰ ਵੀ ਸ਼ੂਗਰ ਹੈ।
ਹਾਂ, ਬਹੁਤ ਸਵਾਦਿਸ਼ਟ ਹੈ ਬੀਬੀ ਇਹ ਤਾਂ।
ਨਹੀਂ, ਬਾਹਲਾ ਮਿੱਠਾ
ਮੰਨਣੀ ਪਊ।
ਨਾ, ਹੈਗੀ ਵਧੀਆ, ਵਧੀਆ ਬਣਾਇਆ।
ਨਹੀਂ ਹੈਗਾ।
ਨਾ, ਵਧੀਆ ਹੈ।
ਕੌਲੀਆਂ ਚ ਸਾਰੀਆਂ ਧਰ ਕੇ ਲੈ ਗਈ।
ਕੌਲੀਆਂ ਮੈਨੂੰ ਫੜਾਈਆਂ ਨੇ। ਹਾਂ ਓਏ,
ਭੁੱਲ ਗਈ ਫੜਾਤੀਆਂ।
ਸਾਰੀਆਂ ਕੌਲੀਆਂ ਮੈਨੂੰ ਹੀ
ਓਏ
ਅਰੇ ਆ ਦੇਖਦਾ ਦੇਣੀ ਦੇਣੀ ਬੰਦੇ
ਦੇ ਦਿੱਤੀਆਂ। ਉਹ ਕੌਲੀਆਂ ਤਾਂ ਆ ਪਈਆਂ ਸਾਰੀਆਂ।
ਅੱਜ ਤੈਨੂੰ ਕਿਹਾ ਨੀ ਚੋਰ ਚੱਕੇ ਦਾ ਵਾੜ ਆ ਰਿਹਾ, ਐਂ ਕਰਕੇ ਕਹਿੰਦੇ ਚੋਰ ਚੱਕੇ ਦਾ ਵਾੜ ਆ ਰਿਹਾ।
ਵਾਲੀ।
ਹੋ ਗਈ ਸੀ ਨਾ ਉਹੀ ਗੱਲ।
ਉਹੀ ਗੱਲ ਹੋ ਗਈ ਸੀ ਨਾ।
ਓਏ, ਕੌਲੀਆਂ ਦਾ ਪਈਆਂ ਨੇ, ਤੈਨੂੰ ਆਖਿਆ ਸੀ ਨਾ ਵੀ ਰੋਡ ਤੇ ਬਈ ਇਹ ਚੱਲ ਜਾਂਦਾ ਕੰਮ।
ਮੈਂ ਚੱਕ ਕੇ ਫਿਰ।
ਵੀ ਰੋਡ ਤੇ ਘਰ ਹੈਗਾ, ਪੈਸੇ ਪਾ ਲੈ ਹਜੇ ਵੀ ਸਾਂਭ ਕੇ ਪਾ ਲੈ ਜੇ ਚ ਵੀ ਪਾ ਲੈ ਪੁੱਤ।
ਹੂੰ ਹੂੰ
ਤੇ ਰੋਡ ਤੇ ਘਰ ਐਂ ਚੱਲਦਾ ਕੰਮ।
ਮਾਸਟਰ ਨੂੰ ਸਾਰੀਆਂ ਕੌਲੀਆਂ ਜੀ ਪਾ ਕੇ ਫੜਾ ਤਾ।
ਸਾਰੀਆਂ ਟੁੱਟੀਆਂ ਕੌਲੀਆਂ ਤਾਂ ਮੈਨੂੰ ਦੇ ਦਿੱਤੀਆਂ ਸਾਰੀਆਂ।
ਪਾਣੀ ਪਾ ਦੇ
ਮੈਨੂੰ ਵੀ ਪਤਾ ਕੀ ਦਿੱਤੀਆਂ ਨੇ।
ਐ ਚ ਪਾ ਦੇ।
ਹਾਂਜੀ ਹਾਂਜੀ, ਚਲੋ ਇਹ ਵੀ ਹੋਰ ਪਾ ਖਾ ਲੈ, ਖਾ ਲੈਂਦੇ।